ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਸਤਿਗੁਰ ਸਭਨਾ ਦਾ ਭਲਾ ਮਨਾਏ। ਤਿਸ ਦਾ ਬੁਰਾ ਕਿਉ ਹੋਏ, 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 ਤਿਸ ਦਾ ਬੁਰਾ ਕਿਉ ਹੋਏ। ਆ ਸਤਿਗੁਰ ਸਭਨਾ ਦਾ ਭਲਾ ਮਨਾਏ, ਸਤਿਗੁਰ ਸਭਨਾ ਦਾ ਭਲਾ ਮਨਾਇਂਦਾ। ਗੁਰੂ ਗ੍ਰੰਥ ਸਾਹਿਬ ਤੇ ਅੰਕਿਤ ਤਿੰਨ ਸੌ ਦੋ ਅੰਕ ਤੇ ਤਿੰਨ ਸੌ ਦੋ ਪੇਜ ਤੇ ਇਹ ਸੁਸ਼ੋਭਿਤ ਸ਼ਬਦ ਗਾਇਨ ਕੀਤਾ। ਸਭ ਤੋਂ ਪਹਿਲਾਂ ਅਸੀਂ ਬਾਣੀ ਦੀ ਬਣਤਰ ਨੂੰ ਸਮਝਾਂਗੇ। How this Shabad is compiled in Guru Granth Sahib Ji. ਸ਼ਬਦ ਦਾ ਸਿਰਲੇਖ ਹੈ ਗੁਰੂ ਰਾਮਦਾਸ ਜੀ ਕੀ ਵਾਰ ਹੈ, ਮਹਿਲਾ ਚੌਥਾ ਦਾ ਸ਼ਬਦ ਹੈ। ਇਹ ਟੌਪਿਕ ਮਹਿਲਾ ਚੌਥਾ ਦਾ ਹੈ। ਗੁਰੂ ਰਾਮਦਾਸ ਜੀ ਕੀ ਵਾਰ ਹੈ, ਵਾਰ ਰਾਗ ਗੌੜੀ ਵਿੱਚ ਦਰਜ ਕੀਤੀ ਗਈ ਹੈ ਔਰ ਅਸੀਂ ਉਹਦੇ ਚੋਂ ਸ਼ਲੋਕ ਗਾਇਨ ਕੀਤਾ। ਇਸ ਦੇ ਨਾਲ ਇੱਕ ਪੌੜੀ ਹੁੰਦੀ ਹੈ, ਕਿਉਂਕਿ ਵਾਰ ਹਮੇਸ਼ਾ ਪੌੜੀ ਹੁੰਦੀ ਹੈ। ਵਾਰ ਦੇ ਨਾਲ ਸਮਝਣ ਵਾਸਤੇ ਕੁਝ ਸ਼ਲੋਕ ਦਰਜ ਕੀਤੇ ਜਾਂਦੇ ਨੇ। ਇਹ ਵਾਲੀ ਪਿਰਤ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਾਈ। ਜਦੋਂ ਅਸੀਂ ਰੋਜ਼ ਸਵੇਰੇ ਗੁਰਦੁਆਰੇ ਆ ਕੇ ਕੀਰਤਨ ਸੁਣਦੇ ਹਾਂ ਜਾਂ ਦਰਬਾਰ ਸਾਹਿਬ ਤੋਂ ਟੀਵੀ ਤੇ ਦੇਖਦੇ ਹਾਂ, ਤਾਂ ਅਸੀਂ ਸੁਣਦੇ ਹਾਂ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਇਹ ਵਾਰ ਕਿਹਦੀ ਹੈ?
ਜਿਸ ਦੀ ਵਾਰ ਹੁੰਦੀ ਹੈ ਸਾਧ ਸੰਗਤ ਜੀ, ਉਹਦੀ ਪੌੜੀਆਂ ਹੁੰਦੀਆਂ ਨੇ। ਸੋ ਵਾਰ ਦਾ ਮੇਨ ਸਬਜੈਕਟ ਗੁਰਬਾਣੀ ਵਿੱਚ ਕੰਪਾਈਲ ਕੀਤਾ ਜਾਂਦਾ ਪੌੜੀਆਂ ਵਿੱਚ। ਪੌੜੀਆਂ ਦੇ ਨਾਲ ਉਸ ਟੌਪਿਕ ਨੂੰ, ਉਸ ਕੰਟੈਕਸਟ ਨੂੰ ਸਮਝਣ ਵਾਸਤੇ ਉਸ ਨੂੰ ਥੋੜ੍ਹਾ ਖੋਲ੍ਹਿਆ ਜਾਂਦਾ ਹੈ। ਅਲਟੀਮੇਟਲੀ ਪੌੜੀ ਦੀ ਆਖਰੀ ਪੰਕਤੀ ਚੋਂ ਸਾਰਾ ਸਬਜੈਕਟ ਨਿਕਲ ਕੇ ਆਉਂਦਾ ਹੈ ਔਰ ਵਾਰਾਂ ਦੇ ਵਿਚਕਾਰ ਰਹਾਉ ਨਹੀਂ ਹੁੰਦਾ। ਵਾਰਾਂ ਆਪਣੇ ਆਪ ਵਿੱਚ ਪੌੜੀਆਂ ਹੁੰਦੀਆਂ ਨੇ ਔਰ ਪੌੜੀ ਦੀ ਆਖਰੀ ਪੰਕਤੀ ਉਸ ਦਾ ਉਹਦਾ ਜਿਸਟ ਹੁੰਦੀ ਹੈ, ਗੁਰੂ ਪਾਤਸ਼ਾਹ ਉਹਦੇ 'ਚ ਕੀ ਮੈਸੇਜ ਦੇਣਾ ਚਾਹੁੰਦੇ ਨੇ। ਸੋ ਜਦੋਂ ਅਸੀਂ ਸਵੇਰੇ ਸੁਣਦੇ ਹਾਂ, ਉਸ ਨੂੰ ਅਸੀਂ ਆਸਾ ਕੀ ਵਾਰ ਨਹੀਂ ਕਹਿਣਾ। ਇਹ ਗੱਲ ਮੈਂ ਸਾਂਝ ਇਸ ਕਰਕੇ ਕਰ ਰਿਹਾ ਕਿ ਸਿੱਖ ਜਗਤ ਦੇ ਅੰਦਰ ਕੁਝ ਗੱਲਾਂ ਸੀਨੇ ਬਸੀਨੇ ਪ੍ਰਚਲਿਤ ਹੋ ਗਈਆਂ ਨੇ। ਜਿਵੇਂ ਕਿ ਅਸੀਂ ਕਈ ਲੋਕਾਂ ਨੇ ਗੁਰਦੁਆਰੇ ਨੂੰ ਗੁਰੂ ਘਰ ਕਹਿਣਾ ਸ਼ੁਰੂ ਕਰ ਦਿੱਤਾ ਹੈ। ਗੁਰਦੁਆਰਾ ਗੁਰੂ ਘਰ ਨਹੀਂ ਹੈ। ਗੁਰਦੁਆਰਾ ਸਤਸੰਗਤ ਸਤਿਗੁਰ ਚਟਸਾਲਾ ਜਿਤ ਹਰ ਗੁਣ ਸਿੱਖਾ, ਅਸੀਂ ਗੁਣ ਸਿੱਖਣ ਜਾਂਦੇ ਹਾਂ। ਗੁਰੂ ਘਰ ਤਾਂ ਇੰਝ ਹੋ ਗਿਆ ਜਿਸ ਤਰ੍ਹਾਂ ਮੰਨ ਲਿਆ ਕਿਸੇ ਸੁਰਿੰਦਰ ਸਿੰਘ ਦਾ ਮਕਾਨ ਨੰਬਰ ਈ ਸੈਂਤੀ ਹੈ, ਤਾਂ ਅਸੀਂ ਕਹਾਂਗੇ ਸੁਰਿੰਦਰ ਸਿੰਘ ਈ ਸੈਂਤੀਸ ਮੇਂ ਰਹਿਤਾ ਹੈ, ਇਹ ਘਰ ਸੁਰਿੰਦਰ ਸਿੰਘ ਕਾ ਹੈ। ਅਸੀਂ ਬਾਣੀ ਪੜ੍ਹ ਕੇ ਸਿੱਖਣਾ ਔਰ ਸਮਝਣਾ ਹੈ ਕਿ ਗੁਰਦੁਆਰੇ ਦੀਆਂ ਚਾਰ ਦੀਵਾਰਾਂ 'ਚ ਗੁਰੂ ਜੀ ਰਹਿੰਦੇ ਨੇ, ਜੋ ਇਹਨੂੰ ਅਸੀਂ ਗੁਰੂ ਘਰ ਕਹਿੰਦੇ ਹਾਂ। ਅਸੀਂ ਤੇ ਕਹਿੰਦੇ ਹਾਂ ਸਤਿਗੁਰ ਸਭ ਜਗ ਸਭ ਜਗ੍ਹਾ ਹੈ। ਅਸੀਂ ਸਤਿਗੁਰ ਨੂੰ ਰੱਬ ਦੇ ਨਾਲ ਜੋੜਦੇ ਹਾਂ ਔਰ ਅਸੀਂ ਕਹਿੰਦੇ ਹਾਂ ਰੱਬ ਹਾਜ਼ਰ ਨਾਜ਼ਰ ਹੈ, ਜੈ ਧਿਰ ਦੇਖਾਂ ਤੈ ਧਿਰ ਮੌਜੂਦ ਹੈ। ਐਂਡ we consider ਕਣ ਕਣ ਮੇਂ ਭਗਵਾਨ ਹੈ। We consider omnipresence of God. ਜਦੋਂ ਅਸੀਂ ਸਭ ਜਗ੍ਹਾ ਰੱਬ ਨੂੰ ਸਮਝਦੇ ਹਾਂ ਤਾਂ ਸਿਰਫ ਚਾਰ ਦੀਵਾਰਾਂ 'ਚ ਅਸੀਂ ਗੁਰੂ ਜੀ ਨੂੰ ਨਹੀਂ ਸਮਝਦੇ ਹਾਂ। ਅਸੀਂ ਗੁਰੂ ਜੀ ਨੂੰ ਗੁਰੂ ਮੇਰੇ ਸੰਗ ਸਦ ਸਦਾ ਹੈ ਨਾਲੇ। ਸੋ ਅਸੀਂ ਉਸਨੂੰ ਜਦੋਂ ਅਸੀਂ ਰਾਗੀ ਸਿੰਘਾਂ ਨੂੰ ਪੜ੍ਹਦੇ ਹਾਂ, ਦੇਖਦੇ ਹਾਂ, ਰਾਗੀ ਸਿੰਘ ਜੀ ਇਹਦੇ ਤੇ ਵਾਜੇ ਤੇ ਹੱਥ ਰੱਖ ਕੇ ਕਹਿੰਦੇ ਨੇ ਆਸਾ ਮਹਿਲਾ ਚੌਥਾ ਛੰਦ ਘਰ ਚੌਥਾ, ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨ ਨਾਲ ਰਾਮ ਰਾਜੇ। ਜਿਉਂ ਹੀ ਉਹ ਇੰਜ ਗਾਇਕੀ ਸ਼ੁਰੂ ਕਰਦੇ ਨੇ, ਸੁਣਨ ਵਾਲਾ ਸਮਝਦਾ ਹੈ ਆਸਾ ਕੀ ਵਾਰ ਸ਼ੁਰੂ ਹੋਈ ਔਰ ਮਹਿਲਾ ਚੌਥਾ ਦੀ ਹੈ, ਜਦ ਕਿ ਇਹ ਵਾਰ ਆਸਾ ਕੀ ਵਾਰ ਨਹੀਂ ਹੈ। ਇਹ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ, ਕਿਉਂਕਿ ਪੌੜੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਇਹ ਵਾਰ ਰਾਗ ਆਸਾ ਵਿੱਚ ਗਾਇਨ ਕੀਤੀ ਜਾਂਦੀ ਹੈ। ਸੋ ਅਸੀਂ ਉਸ ਨੂੰ ਕਹਾਂਗੇ ਗੁਰੂ ਨਾਨਕ ਕੀ ਵਾਰ। ਦੂਜੀ ਗੱਲ, ਅਸੀਂ ਸਿੱਖਣਾ ਹੈ ਬਾਣੀ ਦੀ ਬਣਤਰ ਨੂੰ। ਅਸੀਂ ਕਿਸੇ ਬੰਦੇ ਦੇ ਪਿੱਛੇ ਨਹੀਂ ਲੱਗਣਾ। ਇਹ ਸਾਰੀ ਬਾਣੀ ਸਾਨੂੰ ਇੱਕਾ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਨਾਲ ਜੋੜਦੀ ਹੈ। ਸਾਡਾ ਇੰਜ ਵੀ ਨਹੀਂ ਹੈ आज बर्थडे है तो आज हम केक काटेंगे और आज बड़ी खुशी मनाएंगे, लेकिन शहीदी वाले दिन हम बड़ा दुख मनाएंगे और ऐसे होगा। ਨਹੀਂ, ਸਾਡੇ ਗੁਰਮਤ ਅਨੁਸਾਰ ਗੁਰਪੁਰਬ ਮਨਾਉਣ ਦੇ ਸਾਰੇ ਗੁਰਪੁਰਬ ਜਿਹੜਾ ਮਰਜ਼ੀ ਹੋਵੇ, ਇੱਕੋ ਹੀ ਢੰਗ ਹੈ ਕਿ ਅਸੀਂ ਬਾਣੀ ਪੜ੍ਹਦੇ ਹਾਂ ਔਰ ਬਾਣੀ ਪੜ੍ਹ ਕੇ ਬਾਣੀ ਚੋਂ ਮੈਸੇਜ ਲੈਂਦੇ ਹਾਂ ਕਿ ਮੈਨੂੰ ਮੇਰਾ ਜੀਵਨ ਉੱਚਿਆਂ ਕਰਨ ਵਾਸਤੇ ਕੀ ਸਿਖਾਇਆ ਜਾ ਰਿਹਾ।
ਇਹ ਗੱਲ ਵੱਖਰੀ ਹੈ ਕਿ ਪੂਰਾ ਸਿੱਖ ਵਰਲਡ, ਸਾਰੀ ਦੁਨੀਆ ਵਿੱਚ ਪੁਰਬ ਮਨਾ ਰਿਹਾ। ਅਸੀਂ ਆਪਣੇ ਅੰਦਰ ਦਾ ਅੰਧੇਰਾ ਦੂਰ ਕਰਨਾ, ਇਸ ਕਰਕੇ ਮਿਟਿਆ ਅੰਧੇਰਾ ਚੰਨ ਚੜਿਆ। ਸਾਨੂੰ ਪਤਾ ਨਹੀਂ, ਅਸੀਂ ਪੜ੍ਹਿਆ, ਅਸੀਂ ਢੋਲਕੀਆਂ ਛੈਣਿਆਂ ਨਾਲ ਪ੍ਰਭਾਤ ਫੇਰੀ 'ਚ ਪੜ੍ਹਿਆ। ਤਾਰੇ ਛਪੇ ਕੀ ਹੁੰਦਾ? ਜਦੋਂ ਅਸੀਂ ਬਾਣੀ ਪੜ੍ਹਾਂਗੇ ਤਾਂ ਸਾਨੂੰ ਪਤਾ ਲੱਗੇਗਾ ਤਾਰੇ ਦਾ ਮਤਲਬ ਹੁੰਦਾ ਵਿਕਾਰ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। जैसे ही सूरज निकलता है, बाहर की कायनात में तारे दिखने बंद हो जाते हैं। ਇਸ ਤਰ੍ਹਾਂ ਜਦੋਂ ਮੇਰੇ ਅੰਦਰ ਗੁਰਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਜਦੋਂ ਮੇਰੇ ਅੰਦਰ ਦੀਵਾ ਬਲੇ ਅੰਧੇਰਾ ਜਾਏ ਜਾਂਦਾ ਹੈ, ਅੰਧੇਰਾ ਜਾਂਦਾ ਹੈ ਔਰ ਸੂਰਜ ਮੇਰੇ ਅੰਦਰ ਚੜ੍ਹਦਾ ਹੈ, ਤਾਂ ਵਿਕਾਰਾਂ ਰੂਪੀ ਡੀਮਨ ਥਾਟਸ ਵਰਗੇ ਈਵਲ ਥਾਟਸ ਵਾਲੇ ਤਾਰੇ ਛਪ ਜਾਂਦੇ ਨੇ। ਮੇਰੇ ਅੰਦਰ ਦੀ ਧੁੰਦ ਮੈਂ ਮਿਟਾਣੀ ਹੈ। ਧੁੰਦ ਇਤਿਹਾਸ ਪੜ੍ਹਨ ਨਾਲ ਨਹੀਂ ਮਿਟਦੀ ਹੈ, ਧੁੰਦ ਬਾਣੀ ਪੜ੍ਹ ਕੇ ਆਪਣਾ ਜੀਵਨ ਉਸ ਤਰ੍ਹਾਂ ਬਣਾਉਣ ਦੇ ਨਾਲ ਮਿਟਦੀ ਹੈ। ਸੋ ਅਸੀਂ ਗੁਰੂ ਦੀ ਸਿੱਖਿਆ ਸੁਣ ਕੇ ਆਪਣੇ ਅੰਦਰ ਦੀ ਜੋਤ ਬਾਲਣੀ ਹੈ। ਬਾਹਰਲੇ ਦੀਵੇ, ਬਾਹਰਲੀਆਂ ਮੋਮਬੱਤੀਆਂ, ਬਾਹਰਲੀਆਂ ਜਗ ਬੁਝਦੀਆਂ ਲਾਈਟਾਂ ਲਾਣਾ ਕੋਈ ਗੁਰਮਤਿ ਦਾ ਤਰੀਕਾ ਨਹੀਂ ਹੈ। ਅਸੀਂ ਬਾਣੀ ਪੜ੍ਹਦੇ ਹਾਂ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਅੱਗੇ ਪੜ੍ਹਦੇ ਹਾਂ, ਜੇ ਸੌ ਚੰਦਾ ਉਗਵੈ। ਸਿੰਪਲ ਸਿੰਪਲ ਹੈ, ਲੌਜੀਕਲ ਹੈ, ਖਰਾ ਸੱਚ ਹੈ। ਖਰਾ ਸੱਚ ਹਮੇਸ਼ਾ ਲੌਜੀਕਲ ਹੁੰਦਾ ਹੈ। ਜੋ ਲੋਕ ਲੌਜਿਕ ਨੂੰ ਸਮਝਦੇ ਨਹੀਂ ਹਨ, ਉਹ ਕਹਿੰਦੇ ਹਨ ਤਰਕ ਕੀਤਾ ਜਾ ਰਿਹਾ। ਤਰਕ ਨਹੀਂ ਕੀਤਾ ਜਾ ਰਿਹਾ, ਲੌਜਿਕ ਖਰਾ ਸੱਚ ਡਿਸਕਸ ਕੀਤਾ ਜਾ ਰਿਹਾ ਹੈ। ਸੋ ਬਾਣੀ ਕਹਿੰਦੀ ਹੈ ਜੇ ਸੌ ਚੰਦਾ ਉਗਵੈ, ਆਮ ਕਾਮਨ ਮੈਨ ਨੂੰ ਸਮਝ में आ रहा है, अगर सौ चंद्रमा उग जाए, मतलब इतनी लाइट प्रकाश हो जाए, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਅਗਰ ਹਜ਼ਾਰਾਂ ਸੂਰਜ ਚੜ੍ਹ ਜਾਏ, ਏਤੇ ਚਾਨਣ ਹੁੰਦਿਆਂ, अगर उनका इतना ਚਾਨਣ ਹੋ, उनकी इतनी ਲਾਈਟ ਪ੍ਰਕਾਸ਼ ਹੋ, ਗੁਰ ਬਿਨ ਘੋਰ ਅੰਧਿਆਰ। ਜੇ ਤੂੰ ਗੁਰੂ ਦੀ ਗੱਲ ਨਹੀਂ ਸੁਣੀ, ਗੁਰੂ ਦੀ ਮੱਤ ਨਹੀਂ ਲਈ, ਤਾਂ ਤੇਰੇ ਅੰਦਰ ਹਨੇਰਾ ਰਹੇਗਾ। ਪਰ ਫਿਰ ਪੁੱਛਾਂਗੇ, ਪਿਛਲੇ ਸਾਲ ਸੁਣਿਆ ਸੀ ਕਿ ਅੰਧੇਰਾ ਮਿਟ ਗਿਆ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦੇ ਨਾਲ, ਉਹ ਕਿਸ ਤਰ੍ਹਾਂ ਮਿਟ ਗਿਆ? ਮੇਰਾ ਕਿਉਂ ਨਹੀਂ ਮਿਟਿਆ? ਮੇਰੀ ਧੁੰਦ ਕਿਉਂ ਨਹੀਂ ਮਿਟੀ? Why I am not elevated? Why I am not changed? मेरे में ਕੋਈ ਪਰਿਵਰਤਨ ਕਿਉਂ ਨਹੀਂ ਆਇਆ? ਬਾਣੀ ਪੜ੍ਹਨ ਦੇ ਨਾਲ ਪਰਿਵਰਤਨ ਆਏਗਾ, ਕਹਾਣੀ ਸੁਣਨ ਦੇ ਨਾਲ ਨਹੀਂ ਆਏਗਾ। ਕਹਾਣੀ ਦਾ ਗ੍ਰੇਸਫੁਲ ਨਾਂ ਅਸੀਂ ਰੱਖਿਆ ਹੋਇਆ ਸਾਖੀਆਂ, ਕਹਾਣੀ ਦਾ ਗ੍ਰੇਸਫੁਲ ਨਾਂ ਅਸੀਂ ਰੱਖਿਆ ਹੋਇਆ ਇਤਿਹਾਸ। ਇਤਿਹਾਸ ਸੁਣਨ ਦੇ ਨਾਲ ਜੀਵਨ ਵਿੱਚ ਬਦਲਾਹਟ ਨਹੀਂ ਆਉਂਦੀ। ਮੈਂ ਇਤਿਹਾਸ ਦੇ ਅਗੇਂਸਟ ਗੱਲ ਨਹੀਂ ਕਰ ਰਿਹਾ। ਜਿਸ ਨੇ ਆਪਣੀ ਧੁੰਦ ਮਿਟਾ ਕੇ ਚਾਨਣ ਕਰਨਾ ਹੈ, ਉਹ ਬਾਣੀ ਰਾਹੀਂ ਚਾਨਣ ਕਰੇਗਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਪਰ ਚਾਨਣ ਹੋਏਗਾ ਕਿਸ ਤਰ੍ਹਾਂ? ਗੁਰ ਸਾਖੀ। ਸਾਖੀ ਹੁੰਦਾ ਸਿੱਖਿਆ, ਐਡਵਾਈਸ।
ਮੈਂ ਟਰੂਥਫੁਲ ਲਿਵਿੰਗ ਦਾ ਮੈਸੇਜ, ਗੁਰਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਸੁਣੇਗਾ ਤਾਂ ਤੇਰੇ ਅੰਦਰ ਜੋਤ ਪ੍ਰਗਟ ਹੋਏਗੀ। ਫਿਰ ਸੌ ਲੱਖਾਂ ਹਜ਼ਾਰਾਂ ਚੰਦਰਮੇ ਔਰ ਬਾਹਰਲੀਆਂ ਲਾਈਟਾਂ, ਬਾਹਰਲੀਆਂ ਮੋਮਬੱਤੀਆਂ ਲਗਾਉਣ ਨਾਲ ਕੁਛ ਨਹੀਂ ਹੋਏਗਾ। ਇਹ ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ ਵਾਲੀ ਪ੍ਰੈਕਟਿਸ ਗੁਰਮਤਿ ਇਸ ਨੂੰ ਐਕਸੈਪਟ ਨਹੀਂ ਕਰਦੀ ਹੈ, unless we are enlightened, and we can only be enlightened through Gurbani. ਸੋ ਅੱਜ ਅਸੀਂ ਬਾਣੀ ਦਾ ਇੱਕ ਕੀਮਤੀ ਸਿਧਾਂਤ ਸਮਝ ਰਹੇ ਹਾਂ। ਅਸੀਂ ਕਿਹੜਾ ਸਤਿਗੁਰ ਮਨਾਉਂਦੇ ਹਾਂ? ਜੇ ਅਸੀਂ ਸਰੀਰਕ ਸਤਿਗੁਰ ਮਨਾਉਣ ਲੱਗੇ ਤਾਂ ਬਾਣੀ ਸਾਨੂੰ ਸਮਝਾ ਰਹੀ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਜਿਹੜਾ ਸਤਿਗੁਰ ਨਾ ਆਂਦਾ ਹੈ ਨਾ ਜਾਂਦਾ ਹੈ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਸਭ ਕੇ ਅੰਦਰ ਭਗਵਾਨ ਹੋਤਾ ਹੈ। ਇਹਦਾ ਮਤਲਬ ਬਾਣੀ ਜਿਹੜੇ ਸਾਡੇ ਅੰਦਰ ਰੱਬ ਹੈ ਨਾ, ਉਹਨੂੰ ਸਤਿਗੁਰ ਕਹਿੰਦੀ ਹੈ। ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ ਸਾਨੂੰ, ਜਿਹੜੀ ਸਤਿਗੁਰ ਦੀ ਅੰਦਰੋਂ ਆਵਾਜ਼ ਆਉਂਦੀ ਹੈ, ਜਿਹੜੀ ਧੁਰ ਕੀ ਬਾਣੀ ਸਾਨੂੰ ਅੰਦਰੋਂ ਆਉਂਦੀ ਹੈ, ਉਹ ਯੂਨੀਵਰਸਲ ਟਰੁੱਥ ਹੁੰਦੀ ਹੈ। ਉਹ ਹਮੇਸ਼ਾ ਚੰਗਾ ਸੱਚ ਦਾ ਮੈਸੇਜ ਹੁੰਦਾ ਹੈ। ਇਹ ਗੱਲ ਵੱਖਰੀ ਹੈ ਅਸੀਂ ਉਸ ਨੂੰ ਸਪਰੈਸ ਕਰਦੇ ਹਾਂ ਔਰ ਅਸੀਂ ਉਸ ਨੂੰ ਰੋਕ ਦਿੰਦੇ ਹਾਂ, ਅਸੀਂ ਉਸ ਨੂੰ ਸੁਣਦੇ ਨਹੀਂ ਹਾਂ। ਜੋ ਸਾਨੂੰ ਅੰਦਰੋਂ ਆਵਾਜ਼ ਆਉਂਦੀ ਹੈ, ਉਹਨੂੰ ਖੁਦਾਈ ਪੈਗਾਮ ਕਹਿੰਦੇ ਨੇ, ਉਹਨੂੰ ਪਰਲੌਕਿਕ ਬਾਣੀ ਕਹਿੰਦੇ ਨੇ, ਉਹਨੂੰ ਧੁਰ ਕੀ ਬਾਣੀ ਕਹਿੰਦੇ ਨੇ। ਔਰ ਅੰਦਰੋਂ ਹਰ ਕਿਸੇ ਦੇ ਆਵਾਜ਼ ਆਉਂਦੀ ਹੈ, ਕਿਉਂਕਿ ਸਭ ਮੈਂ ਜੋਤ ਜੋਤ ਹੈ ਸੋਏ, ਕਿਉਂਕਿ ਸਭੈ ਘਟ ਰਾਮ ਬੋਲੇ, ਸਭ ਕਿਸੇ ਦੇ ਅੰਦਰ ਰੱਬ ਵਸਦਾ ਹੈ। ਇਸ ਧਰਤੀ ਤੇ ਕੋਈ ਸਿਆਣਾ ਤੇ ਕੋਈ ਮੂਰਖ ਨਹੀਂ ਹੁੰਦਾ। ਸਾਰੇ ਅਕਾਲ ਪੁਰਖ ਰੱਬ ਜੀ ਦੇ ਨਿਯਮ ਸਿਸਟਮ ਵਿੱਚ ਯੂਨੀਕ ਬਣਾਏ ਗਏ ਨੇ। ਸੋ ਅਸੀਂ ਅੱਜ ਇਹ ਵਿਚਾਰ ਕੇ ਚੱਲਾਂਗੇ ਕਿ ਸਤਿਗੁਰ ਕਿਸ ਨੂੰ ਕਹਿੰਦੇ ਨੇ। ਗੁਰਬਾਣੀ ਅਨੁਸਾਰ ਜੋ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਇਸ ਬਾਣੀ ਨੂੰ ਪੜ੍ਹ ਕੇ ਜੋ ਮੈਨੂੰ ਉਹਦੇ ਉਹ ਲਫ਼ਜ਼ਾਂ ਦੇ ਪਿੱਛੇ ਜਿਹੜਾ ਸੁਨੇਹਾ ਮਿਲਦਾ, ਜਿਹੜਾ ਮੈਨੂੰ ਜੀਵਨ ਜਾਚ ਸਿਖਾਉਂਦਾ ਹੈ, ਜੋ ਮੈਨੂੰ ਇਹ ਸਮਝਾਉਂਦਾ ਹੈ ਕਿ ਵੇਅਰ you are wrong, ਤੂੰ ਗਲਤ ਕਿੱਥੇ ਹੈ, where you are mistaken, where you are drifted away from right path, ਸੱਚ ਦੇ ਮਾਰਗ ਤੋਂ ਪਰਾਂ ਕਿਸ ਤਰ੍ਹਾਂ ਤੂੰ ਚਲਾ ਗਿਆ, ਉਹ ਵਾਲਾ ਜਿਹੜਾ ਸੁਨੇਹਾ ਮੈਨੂੰ ਮਿਲਦਾ ਹੈ, ਉਸ ਸੁਨੇਹੇ ਦੇ ਨਾਲ ਮੈਨੂੰ ਆਪਣੇ ਅੰਦਰ ਝਾਤੀ ਮਾਰਨੀ ਆ ਜਾਂਦੀ ਹੈ ਕਿ ਮੇਰੇ ਅੰਦਰ ਅਵਗੁਣ ਕਿਹੜਾ ਹੈ। ਉਹ ਅਵਗੁਣ ਨੂੰ ਕੱਢ ਦੇਣਾ ਹਨੇਰਾ ਕੱਢਣਾ, ਅਵਗੁਣ ਨੂੰ ਕੱਢ ਦੇਣਾ ਧੁੰਦ ਮਿਟਾ ਦੇਣਾ, ਅਵਗੁਣ ਨੂੰ ਕੱਢ ਦੇਣਾ ਭਰਮ ਮਿਟਾ ਦੇਣਾ, ਅਵਗੁਣ ਨੂੰ ਕੱਢ ਦੇਣਾ ਮੈਲ ਕੱਢ ਦੇਣਾ, ਅਵਗੁਣ ਨੂੰ ਕੱਢ ਦੇਣਾ ਕੂੜ ਖਤਮ ਕਰ ਲੈਣਾ। ਕੂੜ ਖਤਮ ਕਰਨ ਵਾਸਤੇ ਰੋਜ਼ ਸਵੇਰੇ ਪੜ੍ਹਦੇ ਹਾਂ, ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ, ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ, ਨਾਨਕ ਲਿਖਿਆ, ਨਾਨਕ ਲਿਖਿਆ ਨਾਲ। ਸੋ ਅਸੀਂ ਰੋਜ਼ ਸਵੇਰੇ ਇਸ ਮੋਡ ਵਿੱਚ ਜਾਣ ਦੀ ਜਾਚ ਸਿੱਖਦੇ ਹਾਂ ਕਿ ਮੈਂ ਕੁੜਿਆਰ ਹਾਂ, ਮੈਂ ਕੁੜਿਆਰ ਤੋਂ ਸਚਿਆਰ ਕਿਵੇਂ ਬਣਾ। ਕੁੜਿਆਰ ਤੋਂ ਸਚਿਆਰ ਹੋਣਾ ਐਲੀਵੇਸ਼ਨ, ਕੁੜਿਆਰ ਤੋਂ ਸਚਿਆਰ ਹੋਣਾ ਜੀਵਨ ਉੱਚਾ ਹੋ ਜਾਣਾ, ਕੁੜਿਆਰ ਤੋਂ ਸਚਿਆਰ ਹੋ ਜਾਣਾ ਮੀਨਸ ਨਿਰਮਲ ਹੋ ਜਾਣਾ, ਮੈਲ ਰਹਿਤ ਹੋ ਜਾਣਾ। ਇਹ ਅਸੀਂ ਰੋਜ਼ ਜਾਚ ਸਿੱਖਦੇ ਹਾਂ। ਸੋ ਜਪਜੀ ਸਾਹਿਬ ਵਿੱਚ ਅਸੀਂ ਸਾਰੇ ਜਪਜੀ ਦੀ ਅਠੱਤੀ ਪੌੜੀਆਂ 'ਚ ਜਰਨੀ ਕਰਦੇ ਹਾਂ ਕੁੜਿਆਰ ਤੋਂ ਸਚਿਆਰ ਹੋਣ ਦੀ। ਔਰ ਜਦੋਂ ਅਸੀਂ ਇਹ ਰਿਅਲਾਈਜ਼ ਕਰ ਜਾਂਦੇ ਹਾਂ ਕਿ ਮੈਂ ਕੁੜਿਆਰਾ ਹਾਂ, ਤਾਂ ਜਰਨੀ ਸਟਾਰਟ ਹੋ ਜਾਂਦੀ ਹੈ। ਜੋ ਇਨਸਾਨ ਸਮਝਦਾ ਕਿ ਮੈਂ ਪਰਫੈਕਟ ਨਹੀਂ ਹਾਂ, ਉਹ ਸਿੱਖ ਸਕਦਾ ਹੈ। ਔਰ ਜੋ ਸਾਰੀ ਉਮਰ ਇਹ ਮੰਨਦਾ ਹੈ ਕਿ ਮੇਰੇ ਕੋ ਸਭ ਕੁਝ ਮਾਲੂਮ ਨਹੀਂ ਹੈ, ਮੈਂ ਅਭੀ ਔਰ ਸੀਖਣਾ ਚਾਹਤਾ ਹੂੰ, ਉਹਨੂੰ ਸਿੱਖ ਕਹਿੰਦੇ ਨੇ। ਜੇ ਸਾਰੀ ਉਮਰ ਅਸੀਂ ਸਿੱਖਾਂਗੇ ਹੀ ਨਹੀਂ, ਤਾਂ ਆਪਣੇ ਆਪ ਨੂੰ ਅਸੀਂ ਲਰਨਰ, ਸਿੱਖ, ਡਿਸਾਈਪਲ ਮੰਨ ਕਿਵੇਂ ਰਹੇ ਹਾਂ? ਜੋ ਓਵਰ ਕੌਨਫੀਡੈਂਟ ਹੋ ਜਾਂਦਾ ਹੈ, ਉਹ ਸਮਝਦਾ ਹੁਣ ਮੈਨੂੰ ਸਭ ਕੁਝ ਪਤਾ ਲੱਗਿਆ, ਉਹ ਸਿਰਫ ਉਹ ਨੁਕਸ ਕੱਢਣ ਜੋਗਾ ਰਹਿ ਜਾਂਦਾ ਹੈ, ਉਹ ਸਿੱਖਦਾ ਨਹੀਂ ਹੈ ਅੱਗੋਂ। ਇੱਕ ਇੱਕ ਸ਼ਬਦ ਸਾਨੂੰ ਜੀਵਨ ਜਾਚ ਸਿਖਾਉਂਦਾ ਹੈ। ਸੋ ਅੱਜ ਦੇ ਸ਼ਬਦ ਚੋਂ ਅਸੀਂ ਕੁਝ ਸਮਝਣ ਦਾ ਯਤਨ ਕਰਾਂਗੇ। ਜਿਹੜਾ ਅਸੀਂ ਸ਼ਲੋਕ ਪੜ੍ਹਿਆ, ਉਹ ਸਿਰਲੇਖ ਹੈ ਮਹਿਲਾ ਚੌਥਾ ਦਾ ਔਰ ਵਾਰ ਹੈ ਗੌੜੀ ਦੀ। ਉਸ ਦੀ ਪੌੜੀ ਗੁਰੂ ਰਾਮਦਾਸ ਜੀ ਦੀ ਹੈ, ਇਸ ਕਰਕੇ ਉਹ ਵਾਰ ਗੁਰੂ ਰਾਮਦਾਸ ਜੀ ਦੀ ਹੈ, ਪਰ ਗੌੜੀ ਰਾਗ ਵਿੱਚ ਦਰਜ ਕੀਤੀ ਗਈ ਹੈ। ਜਿੱਥੇ ਅਸੀਂ ਇਹਨੂੰ ਪੜ੍ਹਿਆ, ਇਸ ਤੋਂ ਪਿਛਲਾ ਸ਼ਲੋਕ ਸੁਣ ਸਾਜਨ ਪ੍ਰੇਮ ਸੰਦੇਸ਼ਰਾ। ਪ੍ਰੇਮ ਸੰਦੇਸ਼ਰਾ ਕਿਹਦਾ ਸੁਣ, ਉਹ ਸਾਨੂੰ ਪੂਰੇ ਟੌਪਿਕ ਚੋਂ ਸਮਝ ਆਏਗਾ, ਸਤਿਗੁਰ ਦਾ। ਸਤਿਗੁਰ ਮਤਲਬ ਰੱਬ ਦਾ।
ਆਪਣੇ ਬਿਲਵਡ ਦਾ। ਪਰ ਕਿਹਨੂੰ ਕਿਹਾ ਜਾ ਰਿਹਾ ਹੈ ਕਿ ਤੂੰ ਸੁਣ। ਸਾਧ ਸੰਗਤ ਜੀ, ਸਾਰੀ ਬਾਣੀ ਇਰਦ ਗਿਰਦ ਰਹਿੰਦੀ ਹੈ ਮਨ ਨੂੰ ਸਮਝਾਉਣ ਵਾਸਤੇ। ਇਹ ਮਨ ਮੇਰਿਆ, ਮਨ ਮੇਰੇ, ਸੁਣ ਮਨ ਮੇਰੇ। ਹਮੇਸ਼ਾ ਸਾਰਾ ਸ਼ਬਦ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਹਮੇਸ਼ਾ ਸਾਰੇ ਸ਼ਬਦ ਸਾਨੂੰ ਮਨ ਦੇ ਇਰਦ ਗਿਰਦ ਗੱਲ ਕਰਨਗੇ ਔਰ ਸਾਡੀ ਸਾਈਕੀ ਨੂੰ ਟੁੰਬਣਗੇ ਕਿ ਤੂੰ ਕੀ ਸੋਚਦਾ ਹੈ। ਜਦੋਂ ਕਹਿੰਦੇ ਸੁਣ ਮਨ ਅੰਧੇ ਕੁੱਤੇ ਕੂੜਿਆਰ, ਕਿਸ ਤਰ੍ਹਾਂ ਗੁਰੂ ਪਾਤਸ਼ਾਹ ਸਾਨੂੰ ਟੁੰਬਦੇ ਨੇ, ਜਗਾਉਂਦੇ ਨੇ। ਸੋ ਆਪਣੇ ਮਨ ਨੂੰ ਕਿਹਾ ਜਾ ਰਿਹਾ ਹੈ, ਓਏ ਮੇਰੇ ਮਨ ਸੱਜਣ ਮਿੱਤਰ ਸੁਣ। ਸੁਣਦੇ ਕਿਉਂ ਆ? ਇਸ ਜਿਹੜੀ ਵਾਰ ਦੀ ਪੌੜੀ ਹੁੰਦੀ ਹੈ, ਪੌੜੀ ਦੀ ਆਖਰੀ ਪੰਕਤੀ 'ਚ ਕਿਹਾ ਜਾਂਦਾ ਹੈ, ਜੋ ਸੁਨੇਹਾ ਦਿੰਦਾ ਹੈ, ਪੌੜੀ ਦੀ ਆਖਰੀ ਪੰਕਤੀ ਹੈ, ਜਿਸਨੋ ਸਤਿਗੁਰ ਮੇਲੇ ਸੋ ਗੁਣ ਰਵੈ। ਜਿਸਨੂੰ ਮੀਨਸ ਹੂਸੋਐਵਰ, ਜਿਸ ਕਿਸੀ ਕੋ ਵੀ, ਸੋ ਗੁਣ ਰਵੈ ਗੁਣ ਆਖ ਵਖਾਣੀ। ਉਹ ਗੁਣ ਸਿੱਖਦਾ, ਫਿਰ ਗੁਣ ਜਿਹੜੇ ਉਹਨੂੰ ਆਖੇ ਗਏ ਨੇ, ਵਿਖਾਏ ਗਏ ਨੇ, ਦਿਖਾਏ ਗਏ ਨੇ, ਸੁਣਾਏ ਗਏ ਨੇ, ਉਹ ਵਾਲੇ ਗੁਣ ਲੈ ਕੇ ਉਹ ਆਪਣੇ ਸਾਰੇ ਆਰਗਨਸ ਨੂੰ ਮੈਸੇਜ ਦਿੰਦਾ ਹੈ। ਇਹਦੇ ਨਾਲ ਉਹਦੇ ਆਰਗਨਸ ਬੈਲੈਂਸਡ ਹੋ ਜਾਂਦੇ ਨੇ। ਉਹਨੂੰ ਕਹਿੰਦੇ ਨੇ ਮਨ ਜੀਤੈ ਜਗ ਜੀਤ। ਉਹਦਾ ਥਾਟ ਪ੍ਰੋਸੈਸ, ਸੁਰਤ ਮਤ ਬੁੱਧ, ਸਾਰੇ ਅੰਗ ਫਿਕਸ ਅਪ ਹੋ ਜਾਂਦੇ ਨੇ, ਕਿਉਂਕਿ ਉਸਨੇ ਸਤਿਗੁਰ ਦਾ ਮੈਸੇਜ ਸੁਣ ਕੇ ਉਹਨਾਂ ਨੂੰ ਦਿੱਤਾ। ਉਹ ਗੁਣ ਲੈਂਦਾ, ਉਹ ਗੁਣ ਆਖਦਾ। ਨਾਨਕ ਸੱਚਾ ਸੱਚ ਹੈ ਬੁੱਝ ਸੱਚ ਸਮਾਣੀ। ਉਹਦੀ ਆਪਣੀ ਆਈਡੈਂਟੀਟੀ ਖਤਮ ਹੋ ਜਾਂਦੀ ਹੈ, ਉਹ ਸੱਚ ਦੇ ਨਾਲ ਮਰਜ ਹੋ ਜਾਂਦਾ ਹੈ। ਇੱਕ ਮੈਂ ਦੁਨਿਆਵੀ ਐਗਜ਼ਾਮਪਲ ਬਣਾਉਂਦਾ। ਫਰਜ਼ ਕਰੋ ਸਾਨੂੰ ਇੱਥੋਂ ਮੋਤੀ ਬਾਗ ਜਾਣਾ ਹੈ। ਮੋਤੀ ਬਾਗ ਜਾਣੇ ਕੇ ਕਈ ਰਾਸਤੇ हैं, ਲੇਕਿਨ ਮੈਂ ਆਪਣੀ ਮਨ ਮਰਜ਼ੀ ਕਰ ਰਿਹਾ। ਮੈਂ ਇੱਥੋਂ ਮੋਤੀ ਬਾਗ ਮੋਤੀ ਬਾਗ ਜਾਣ ਵਾਸਤੇ ਮੈਂ ਆਜ਼ਾਦਪੁਰ ਦਾ ਰਸਤਾ ਲੈ ਰਿਹਾ, which is to entirely opposite direction. ਜਦੋਂ ਮੈਨੂੰ ਮੋਤੀ ਬਾਗ ਦੀ ਸੜਕ ਦੇ ਕਿਨਾਰੇ ਤੇ ਡਾਇਰੈਕਸ਼ਨਸ ਮਿਲਦੀਆਂ ਨੇ ਔਰ ਮੈਂ ਉਹ ਡਾਇਰੈਕਸ਼ਨਸ ਨੂੰ ਪੜ੍ਹਨਾ ਸ਼ੁਰੂ ਕਰਦਾ ਹਾਂ, ਮੈਂ ਡਾਇਰੈਕਸ਼ਨਸ ਦਾ ਚੇਲਾ ਹੋ ਜਾਂਦਾ ਹਾਂ, ਮੈਂ ਡਾਇਰੈਕਸ਼ਨਸ ਦਾ ਡਿਸਾਈਪਲ ਹੋ ਜਾਂਦਾ ਹਾਂ। ਮੇਰੇ ਜਿਹੜੇ ਮਨ ਕੀ ਮੱਤ ਹੈ ਉਹ ਗੁਆਚ ਜਾਂਦੀ ਹੈ ਔਰ ਜੋ ਡਾਇਰੈਕਸ਼ਨਸ ਦਿੱਤੀਆਂ ਜਾ ਰਹੀਆਂ ਉਹ ਵਾਲੀ ਮੱਤ ਨੂੰ ਮੈਂ ਫੋਲੋ ਕਰਦਾ ਹੋਇਆ, ਡਰੈਗ ਹੁੰਦਾ ਹੋਇਆ ਸਿੱਧੇ ਪਾਸੇ ਉਸੇ ਤਰੀਕੇ ਨਾਲ ਚੱਲਦਾ ਜਾਂਦਾ ਹਾਂ। ਪੋਜ਼ਿਟਿਵਲੀ ਮੈਂ ਉਸ ਪਾਸੇ ਚੱਲਦਾ ਜਾਂਦਾ, ਮਾਨੋ ਮੈਂ ਮੈਸੇਜ ਦੇ ਨਾਲ ਮਰਜ ਹੋ ਗਿਆ। ਉਹਨੂੰ ਬਾਣੀ ਚ ਕਹਿੰਦੇ ਨੇ, ਸਤਿਗੁਰ ਕੀ ਜਿਸਨੂੰ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ।
ਗੁਰੂ ਪਾਤਸ਼ਾਹ ਸਾਨੂੰ ਸਤਿਗੁਰ ਦੇ ਨਾਲ ਮਰਜ ਕਰਦੇ ਨੇ। ਇਹ ਜਿਹੜੇ ਸਾਡੇ ਬੱਚੇ ਗੁੰਮਰਾਹ ਹੋ ਗਏ ਨੇ, ਉਹ ਗੁਰਪੁਰਬ ਤੇ ਬੰਬ ਪਟਾਕੇ ਛੋੜ ਰਹੇ ਨੇ, ਉਹ ਪ੍ਰੈਜ਼ੈਂਟ ਨੇ, ਉਹਨਾਂ ਦੀ ਆਪਣੀ ਸਾਈਕੀ ਮਰਜ ਨਹੀਂ ਹੋਈ। ਉਹ ਸਮਝ ਰਹੇ ਨੇ ਧਰਮ ਕਰਮ ਹੈ ਬੰਬ ਪਟਾਕੇ ਛੋੜਨਾ, ਉਹ ਸਮਝ ਰਹੇ ਨੇ ਧਰਮ ਕਰਮ ਹੈ ਮੋਮਬੱਤੀ ਜਲਾਣਾ, ਉਹ ਸਮਝ ਰਹੇ ਧਰਮ ਕਰਮ ਹੈ ਕਿ ਨਿਸ਼ਾਨ ਸਾਹਿਬ ਕੇ ਆਸ-ਪਾਸ ਮੱਥਾ ਟੇਕ ਕੇ ਆ ਜਾਓ। ਪਰ ਸਤਿਗੁਰ ਦੀ ਮੱਤ ਨੂੰ ਲੈ ਕੇ ਕਹਿੰਦੇ ਨੇ ਨਾਨਕ ਸੱਚਾ ਸੱਚ ਹੈ ਬੁੱਝ ਸੱਚ ਸਮਾਣੀ। ਬੁੱਝ ਦੇ ਝੱਜੇ ਨੂੰ ਸਿਹਾਰੀ ਹੈ, ਬੁੱਝ ਕੇ, ਬੂਝਨੇ ਕੇ ਬਾਅਦ, ਸਮਝਨੇ ਕੇ ਬਾਅਦ ਸੱਚ, ਸੱਚ ਦੇ ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਵਿੱਚ ਸਮਾਣੀ ਮੀਨਸ ਉਹ ਮਰਜ ਹੋ ਜਾਂਦਾ ਹੈ। ਕੌਣ? ਹੁਣ ਅਸੀਂ ਆਪਣੇ ਸ਼ਲੋਕ ਦਾ ਸਹਾਰਾ ਲਾਂਗੇ। ਸਤਿਗੁਰ ਸਭਨਾਂ ਦਾ ਭਲਾ ਮਨਾਈਂਦਾ ਕਿਸ ਤਰ੍ਹਾਂ ਹੁੰਦਾ ਹੈ? ਅਸੀਂ ਇਹ ਸਾਰੀ ਟਰਮ, ਇਹ ਵਾਲਾ ਜਿਹੜਾ ਟੌਪਿਕ ਹੈ, ਅਸੀਂ ਇਸ ਨੂੰ ਸਮਝ ਰਹੇ ਹਾਂ। ਅਸੀਂ ਪਹਿਲਾ ਸ਼ਲੋਕ ਪੜ੍ਹਿਆ, ਸੁਣ ਸਾਜਨ ਪ੍ਰੇਮ ਸੰਦੇਸ਼ਰਾ। ਸਾਜਨ ਸਾਡੇ ਸਾਰਿਆਂ ਦੇ ਸਰੀਰ ਦਾ ਜਿਹੜਾ ਮਾਲਕ ਹੁੰਦਾ ਹੈ ਨਾ, ਉਹਨੂੰ ਸਾਜਨ ਕਹਿੰਦੇ ਨੇ। ਉਹਨੂੰ ਇਸ ਸਰੀਰ ਦਾ ਸਿਰ ਦਾ ਸਾਈਂ ਕਹਿੰਦੇ ਨੇ, ਉਹਨੂੰ ਇਸ ਸਰੀਰ ਦਾ ਚਾਲਕ ਕਹਿੰਦੇ ਨੇ, ਉਸ ਨੂੰ ਇਸ ਸਰੀਰ ਦਾ ਡਰਾਈਵਰ ਕਹਿੰਦੇ ਨੇ। ਸਾਰੀ ਉਹਦੀ ਚੱਲਦੀ ਹੈ, ਤੁਸੀਂ ਸਭ ਜਾਣਦੇ ਹੋ, ਉਹ ਹੈ ਮਨ। ਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਮਨ ਜੈਸਾ ਸੇਵੇਂ ਤੈਸੋ ਹੋਏ ਤੇਹੇ ਕਰਮ ਕਮਾਏ। अच्छा जी, जैसा मन सोचता है वैसे कराता है। मम्मी ने बच्चे से बोला बेटा दूध पी लो। बच्चा इतना अच्छा बच्चा है, स्कूल भी पढ़ता है, कहना भी मानता है सब कुछ। अब बच्चा बोल रहा है मम्मी मेरा मन नहीं है। जिस बच्चे का मन नहीं है ना, उसको जबरदस्ती मम्मी दूध नहीं पिला सकती। ਸਾਡੇ ਵੱਡੇ ਹੋਣ ਤੱਕ ਮੇਰਾ ਮਨ ਨਹੀਂ ਹੈ। ਜਿਸ ਚੀਜ਼ ਨੂੰ ਸਾਡਾ ਮਨ ਨਾ ਨਾ ਕਰੇ, ਉਸੇ ਕਾਰਨ ਗੁਰੂ ਪਾਤਸ਼ਾਹ ਪੁੱਛਦੇ ਨੇ ਮਨ ਕਰ ਕਬੂ ਨਾ ਹਰ ਗੁਣ ਗਾਇਓ। ਬਾਹਰੋਂ ਇਸ ਤਰ੍ਹਾਂ ਵਾਜੇ ਤਬਲੇ ਨਾਲ ਗਾਣਾ ਹੋਰ ਚੀਜ਼ ਹੁੰਦੀ ਹੈ। ਮਨ ਕਰ, ਜਿਸ ਪਾਸੇ ਮਨ ਸੋਚਦਾ ਹੈ, ਜੈਸੀ ਮਨ ਦਾ ਥਾਟ ਪ੍ਰੋਸੈਸ ਹੁੰਦਾ ਹੈ, ਜਿਸ ਫਿਲਾਸਫੀ ਨੂੰ ਮਨ ਨੇ ਅਡਾਪਟ ਕੀਤਾ ਹੋਇਆ, ਸਾਡੇ ਕੋਲੋਂ ਬਾਡੀ ਦੇ ਵੈਸੇ ਹੀ ਕਰਮ ਕਰਾਉਂਦਾ ਹੈ। ਗੁਰਮਤ ਸਿਰਫ ਇਤਨੀ ਖੇਡ ਖੇਡਦੀ ਹੈ ਕਿ ਮਨ ਨੇ ਤਾਂ ਬਾਡੀ ਚਲਾਣੀ ਚਲਾਣੀ ਹੈ। ਗੁਰਮਤ ਇਹ ਕਹਿੰਦੀ ਹੈ ਮਨ ਜੇ ਸਤਿਗੁਰ ਦੀ ਮੱਤ ਲੈ ਲਵੇ ਤਾਂ ਵੀ ਬਾਡੀ ਨੂੰ ਚਲਾਏਗਾ, ਬਟ ਅਕੋਰਡਿੰਗ ਟੂ ਸਤਿਗੁਰ ਮਤ ਚਲਾਏਗਾ।
ਪਰ ਚਲਾਉਂਦਾ ਮਨ ਮਨ ਕੀ ਮਤ ਦੇ ਨਾਲ ਹੈ। ਮਨ ਕੀ ਮਤ ਨੂੰ ਡੀਮਨ ਥਾਟਸ ਦੀ ਮਤ ਕਹਿੰਦੇ ਨੇ, ਮਨ ਕੀ ਮਤ ਨੂੰ ਭੈੜੇ ਮੰਦੇ ਵਿਕਾਰੀ ਖਿਆਲਾਂ ਵਾਲੀ ਮਤ ਕਹਿੰਦੇ ਨੇ, ਮਨ ਕੀ ਮਤ ਨੂੰ ਚੰਚਲ ਮਤ ਕਹਿੰਦੇ ਨੇ। ਮਨ ਕੀ ਮਤ ਦੇ ਨਾਲ ਅਸੀਂ ਔਗੁਣ ਗ੍ਰੈਬ ਕਰਦੇ ਹਾਂ, ਔਗੁਣ ਸਿੱਖਦੇ ਹਾਂ ਔਰ ਉਹਨਾਂ ਦੇ ਨਾਲ ਸਾਡੀ ਬਾਡੀ ਚੱਲਦੀ ਹੈ। इसका मतलब दोनों केसेस में ਚਾਲਕ ਮਨ ਹੀ ਰਹੇਗਾ, ਅੱਖ ਨੱਕ ਕੰਨ ਦੇ ਵਸ ਕੁਛ ਨਹੀਂ ਹੈ। ਜਦੋਂ ਅੱਖ ਨੱਕ ਕੰਨ ਦੇ ਵਸ ਕੁਛ ਨਾ ਨਾ ਹੋਏ ਤਾਂ ਅਸੀਂ ਬਾਣੀ ਪੜ੍ਹ ਕੇ ਦੇਖਾਂਗੇ, ਸਾਨੂੰ ਇੱਕ ਭੁਲੇਖਾ ਹੈ, ਸਾਨੂੰ ਸਾਰਿਆਂ ਨੂੰ ਇੱਕ ਭੁਲੇਖਾ ਹੈ, हम सब भगवान की कठपुतलियां हैं, जैसे नचाता है वैसे नाचते हैं। ਗੁਰਮਤਿ ਨਹੀਂ ਇਹਨੂੰ ਮੰਨਦੀ, ਗੁਰੂ ਨਾਨਕ ਸਾਹਿਬ ਦਾ ਫਲਸਫਾ ਇਹਨੂੰ ਨਹੀਂ ਮੰਨਦਾ। ਗੁਰੂ ਨਾਨਕ ਸਾਹਿਬ ਦਾ ਫਲਸਫਾ ਕਹਿੰਦਾ ਮੇਰੀ ਨੱਥ ਰੱਬ ਨੇ ਨਹੀਂ ਪਕੜੀ ਹੋਈ, मेरी नाक में नथनिया डाल के रस्सी की तरह खींच के जैसे जानवर को घसीटते हैं, भगवान नहीं घसीट रहा। ਨੱਕ ਨੱਥ ਖਸਮ ਹੱਥ, ਖਸਮ ਮੇਰੇ ਸਰੀਰ ਦਾ ਹੈ, ਮੇਰਾ ਮਨ। ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚੇ। ਗੁਰਮਤ ਦਾ ਫਲਸਫਾ ਇਹ ਨਹੀਂ ਹੈ जहां भगवान हमको घसीट के ले जाता है हम चले जाते हैं। नहीं नहीं नहीं, शराब की दुकान पे मेरा मन मेरे को लेके गया था, अंडर the table रिश्वत लेने के लिए मेरे मन ने मेरे से कराया था। ये सारा कुछ कौन कराता है? जो कुछ भी हम लोग गलत करते हैं हमारे से हमारा मन कराता है। ਨੱਕ ਨੱਥ ਮਨ ਦੇ ਹੱਥ ਹੈ। ਸੋ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਮਨਾ ਰਹੇ ਹਾਂ। There are so many principles, so many topics ਜਿਹੜੇ ਕਿ ਸਾਨੂੰ ਇਹ ਗੁਰਪੁਰਬਾਂ ਤੇ ਡਿਸਕਸ ਕਰਨੇ ਚਾਹੀਦੇ ਨੇ, ਪਰ ਸਾਡਾ ਮਕਸਦ ਇਹ ਹੈ ਕਿ ਗੁਰੂ ਨਾਨਕ ਦੀ ਪਹਿਲਾਂ ਗੱਲ ਤੇ ਸੁਣ ਲਈਏ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਨਾਨਕ ਕਹਿੰਦੇ ਨੇ ਮੈਨੂੰ ਅਪਰੰਪਰ ਪਾਰ ਬ੍ਰਹਮ ਮੇਰਾ ਗੁਰੂ ਹੈ, ਸਾਨੂੰ ਉਸੇ ਨਾਲ ਜੋੜਦੇ ਨੇ। ਗੁਰੂ ਨਾਨਕ ਸਾਹਿਬ ਆਪਣੇ ਨਾਲ ਜੋੜਨ ਦੀ ਬਜਾਏ ਸਾਨੂੰ ਕਹਿੰਦੇ ਨੇ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਬਿਬੇਕੋ। ਗੁਰੂ ਨਾਨਕ ਪਾਤਸ਼ਾਹ ਆਪਣੇ ਨਾਲ ਜੋੜਨ ਦੀ ਬਜਾਏ ਬਾਣੀ ਰਾਹੀਂ ਸਾਨੂੰ ਕਹਿ ਰਹੇ ਨੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ ਸਭ ਮਹਿ ਰਹਿਆ ਸਮਾਏ। ਉਹ ਸਦਾ ਸਦਾ ਸਤਿਗੁਰ ਗੁਰਬਾਣੀ ਰੱਬ ਨੂੰ ਕਹਿੰਦੀ ਹੈ, ਰੱਬ ਸਾਰਿਆਂ ਦੇ ਅੰਦਰ ਵਸਦਾ ਹੈ। ਤੇ ਰੱਬ ਦੀ ਜਦੋਂ ਅਸੀਂ ਗੱਲ ਸੁਣਨੀ ਸਿੱਖ ਜਾਂਦੇ ਹਾਂ ਤਾਂ ਸਾਡਾ ਮਨ ਗਾਇਬ ਹੋ ਜਾਂਦਾ ਹੈ, ਮਨ ਉਹਦੇ ਅੰਦਰ ਮਰਜ ਹੋ ਜਾਂਦਾ ਹੈ, ਬਲਕਿ ਮਰਜ ਹੋ ਕੇ ਸਾਡੀ ਬਾਡੀ ਨੂੰ ਸਿੱਧੇ ਪਾਸੇ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਉਸ ਦਿਨ ਅਸੀਂ ਵਾਈਸਿਸ ਤੋਂ ਛੁੱਟ ਜਾਂਦੇ ਹਾਂ ਔਰ ਵਰਚੂਜ਼ ਨਾਲ ਜੁੜ ਜਾਂਦੇ ਹਾਂ। ਮਨ ਨੂੰ ਸੁਨੇਹਾ ਦੇਣਾ ਹੈ ਅੱਜ। ਜਿਨ੍ਹਾਂ ਨੂੰ ਸੁਨੇਹਾ ਕਲਿੱਕ ਹੋ ਜਾਏਗਾ ਉਹ ਅਗਲੇ ਸਾਲ ਲੜੀਆਂ ਨਹੀਂ ਬਾਲਣਗੇ। ਜਿਨ੍ਹਾਂ ਨੂੰ ਸੁਨੇਹਾ ਕਲਿੱਕ ਹੋ ਜਾਏਗਾ ਉਹ ਅਗਲੇ ਸਾਲ ਮੋਮਬੱਤੀਆਂ ਨਹੀਂ ਬਾਲਣਗੇ। ਜਿਨ੍ਹਾਂ ਨੂੰ ਸੁਨੇਹਾ ਕਲਿੱਕ ਹੋ ਜਾਏਗਾ ਉਹ ਅਗਲੇ ਸਾਲ ਬੰਬ ਪਟਾਕੇ ਨਹੀਂ ਛੋੜਨਗੇ। ਜਿਨ੍ਹਾਂ ਨੂੰ ਸੁਨੇਹਾ ਕਲਿੱਕ ਹੋ ਜਾਏਗਾ ਉਹ ਰੋਜ਼ ਹੀ ਸਤਿਗੁਰ ਦਾ ਸੁਨੇਹਾ, ਮਨ ਮੇਰੇ ਸਤਿਗੁਰ ਕੈ ਭਾਣੈ ਚੱਲ। ਕਦੋਂ ਕਹਿਣਗੇ? ਹਰ ਵੇਲੇ।
ਹੁਕਮ ਰਜ਼ਾਈ ਚੱਲਣਾ ਹਰ ਵੇਲੇ ਕਹਿਣਗੇ। ਜੋ ਸਤਿਗੁਰ ਦੇ ਭਾਣੇ ਨਹੀਂ ਚੱਲਦਾ, ਉਹ ਮਾਨੋ ਸੱਚ ਤੋਂ ਵਿਛੜ ਗਿਆ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ। ਆਪਣੇ ਭਾਣੇ ਕੀ ਹੁੰਦਾ? ਮਨ ਕੀ ਮਤ, ਮੈਂ ਨਹੀਂ ਮਾਨਤਾ, ਮੈਂ ਨਾ ਮਾਨੂ। ਮਨ ਕੀ ਮਤ ਵਾਲੇ ਮਨ ਨੂੰ ਅਸੀਂ ਪਹਿਲਾਂ ਮੰਨ ਚੁੱਕੇ ਹਾਂ, ਚਾਹੇ ਇਹ ਮਨ ਸ਼ਰੀਫ ਹੈ ਚਾਹੇ ਨਹੀਂ ਹੈ, ਚਾਹੇ ਇਹ ਆਈਡੀਅਲ ਹੈ ਚਾਹੇ ਨਹੀਂ ਹੈ, ਬਾਡੀ को चलाता ये ਮਨ ਹੀ ਹੈ। ਉਸ ਮਨ ਨੂੰ ਕਿਹਾ, ਸੁਣ ਸਾਜਨ ਪ੍ਰੇਮ ਸੰਦੇਸ਼ੜਾ। ਇਹਦਾ ਮਤਲਬ ਪ੍ਰੇਮ ਦਾ ਸੁਨੇਹਾ ਉਹ ਹੁੰਦਾ ਹੈ ਜਿਹੜਾ ਮੈਨੂੰ ਪ੍ਰੇਮੀ ਬਣਾਉਂਦਾ ਹੈ। ਪ੍ਰੇਮ ਦਾ ਸੁਨੇਹਾ ਮੈਨੂੰ ਲਵਿੰਗ ਬੀਇੰਗ ਬਣਾਉਂਦਾ ਹੈ। ਪ੍ਰੇਮ ਦਾ ਸੁਨੇਹਾ ਮੈਨੂੰ ਗਾਲਾਂ ਕੱਢਣਾ ਛੁਡਾ ਦਿੰਦਾ ਹੈ। ਪ੍ਰੇਮ ਦਾ ਸੁਨੇਹਾ ਮੈਨੂੰ ਭੈੜੇ ਬੋਲ ਛੁਡਾ ਦਿੰਦਾ ਹੈ। ਪ੍ਰੇਮ ਦੇ ਸੁਨੇਹੇ ਦੇ ਨਾਲ ਮੇਰੀਆਂ ਅੱਖਾਂ ਸਾਰਿਆਂ ਦੇ ਵੱਲ ਲਵਿੰਗ ਅੱਖਾਂ ਦੇ ਨਾਲ ਦੇਖਦੀਆਂ ਨੇ, ਘੂਰ ਕੇ ਨਹੀਂ ਦੇਖਦੀਆਂ ਨੇ। ਨੋ ਮੈਟਰ ਵਟ, ਦੂਸਰਾ ਜਿਤਨੀ ਮਰਜ਼ੀ ਗਲਤੀ ਕਰੇ, ਦੂਸਰਾ ਚਾਹੇ ਨਿੰਦਾ ਕਰੇ, ਚਾਹੇ ਦੂਸਰਾ ਕ੍ਰੋਧ ਕਰੇ, ਚਾਹੇ ਦੂਸਰਾ ਗਾਲੀ ਨਿਕਾਲੇ, ਪ੍ਰੇਮ ਦਾ ਸੁਨੇਹਾ ਸੁਣ ਲਿਆ ਮੇਰੇ ਮਨ ਨੇ, ਫਿਕਸ ਅਪ ਆਖੇ ਹੋ ਗਈ। ਇਹ ਕਿਵੇਂ ਹੋ ਜਾਂਦਾ ਹੈ? ਬਾਣੀ ਕਹਿੰਦੀ ਹੈ, ਇਹ ਸ਼ਰਵਣੋ ਮੇਰੇ ਸਾਚਾ ਸੁਣਨ ਨੂੰ ਪਠਾਏ, ਉਹ ਮੇਰੇ ਕਾਨੋਂ ਸੱਚ ਕੋ ਸੁਨੋ, ਸ਼ਰੀਰ ਲਾਏ ਸੁਣੋ ਸਤ ਬਾਣੀ, ਜਿਸ ਸੁਣੀ ਮਨ ਤਨ ਹਰਿਆ ਹੋਆ। ਵਾਹ, ਸੁਣੀ ਕਾਨੋਂ ਨੇ, ਮਨ ਤਨ ਹਰਿਆ ਹੋਆ। ਅੱਛਾ, ਮਨ ਤਨ ਹਰਿਆ ਹੋਣ ਨਾਲ ਹੋਇਆ ਕਿ ਰਸਨਾ ਰਸ ਸਮਾਣੀ। ਵਾਹ, ਕਿਆ ਕਰਾਮਾਤ ਹੁੰਦੀ ਹੈ। ਹੁਣੇ ਤੱਕ ਅਸੀਂ ਕਰਾਮਾਤੀ ਕਹਾਣੀਆਂ ਸੁਣਦੇ ਸਾਂ, ਹੁਣ ਗੁਰਬਾਣੀ ਦੀ ਕਰਾਮਾਤ ਸਿੱਖਾਂਗੇ। ਗੁਰਬਾਣੀ ਦੀ ਕਰਾਮਾਤ ਹੈ, ਗੁਰਬਾਣੀ इंसान का सोचने का ढंग बदल देती है। उसको बोलते हैं पैराडिम शिफ्ट। मन जैसे सोचता है, किसी के मन को अपने सोचने के ढंग से ट्रिगर करना सबसे बड़ी करामात है। हाथ में जलते हुए कोयले पकड़ लेना, लोहे की सलाखों के ऊपर चल पड़ना, ये सब करामातें बाहर की हैं। ये तो मैजिशियन भी दिखाते हैं, जादूगर भी दिखाते हैं। ਗੁਰਮਤ ਕਹਿੰਦੀ ਹੈ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲ। ਸਤਿਗੁਰ ਦੀ ਮੱਤ ਲੈ ਕੇ ਆਪਣਾ ਸੋਚਣੀ ਦਾ ਢੰਗ ਬਦਲਣਾ, ਕੀ ਹੋਇਆ? ਕਰਾਮਾਤ, paradigm shift, thought process change ਹੋ ਗਿਆ। ਮਨ ਨੂੰ ਕਹਿ ਰਹੇ ਨੇ, ਤੂੰ ਪ੍ਰੇਮ ਦਾ ਸੰਦੇਸ਼ੜਾ ਸੁਣ ਲੈ, ਅੱਖੀ ਤਾਰ ਲਗਾ ਲਗਾਤਾਰ, ਵਿਦਆਊਟ ਫੇਲ। ਗੁਰ ਤੁਠੈ ਸੱਜਣ ਮੇਲਿਆ। ਜਦੋਂ ਮਨ ਸਤਿਗੁਰ ਦੀ ਮੱਤ ਦਾ ਸੁਨੇਹਾ ਸੁਣ ਲੈਂਦਾ ਹੈ, ਤਾਂ ਸਾਨੂੰ ਸਾਡਾ ਮਨ ਜਿਹੜਾ ਸਾਜਨ ਬਣ ਕੇ, ਦੁਸ਼ਮਣ ਦੇ ਬਦਲੇ ਸਾਜਨ ਬਣ ਕੇ ਪ੍ਰਾਪਤ ਹੋ ਜਾਂਦਾ ਹੈ। ਸਾਡਾ ਮਨ ਜਦੋਂ ਬਾਹਰ ਜਾਂਦਾ ਹੈ, ਉਹਦੀ ਨਿਸ਼ਾਨੀਆਂ ਹੁੰਦੀਆਂ, we are in rat race. हम लोगों से कंपैरिजन करते हैं, हम लोगों से ईर्खा करते हैं, हम लोगों से वैर करते हैं, हम दूसरों का कंपैरिजन, दूसरों के घर झांकते रहते हैं, दूसरों की बातें करते रहते हैं, always talking about others.
सिर्फ जीवन साथी ऐप पे है फ्री चैट।
मतलब अब बिना सब्सक्रिप्शन लिए आप अपने मैचेस से फ्री चैट करिए।
तो आज ही डाउनलोड करो जीवन साथी।
ਸਭੇ ਜੀ ਸਮਾਲ ਆਪਣੀ ਮਿਹਰ ਕਰੇ।
ਸਰਬੱਤ ਦੇ ਭਲੇ ਦੇ ਉਦੇਸ਼ ਨਾਲ ਆਓ ਜੁੜੀਏ ਗੁਰਬਾਣੀ ਕੀਰਤਨ ਅਤੇ ਸ਼ਬਦ ਵਿਚਾਰ ਨਾਲ। ਭਾਈ ਅਮਨਦੀਪ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ, ਸ੍ਰੀ ਅੰਮ੍ਰਿਤਸਰ ਪਾਸੋਂ ਖਾਸ ਪ੍ਰਸਾਰਣ ਰਾਹੀਂ ਰੋਜ਼ਾਨਾ ਸ਼ਾਮ ਤਿੰਨ ਤੋਂ ਚਾਰ ਵਜੇ ਤੱਕ।
ਸਭੇ ਜੀ ਸਮਾਲ।